ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਵੀ ਤੁਹਾਨੂੰ ਬਹੁਤ ਚੰਗੀ ਵਧੀਆ ਚੀਜ਼ ਵਿਖਾਉਣੀ ਆ। ਤੁਸੀਂ ਇਹਦੇ ਵਿੱਚ ਦੱਸਿਓ ਵੀ ਇਹ ਕਿਹੜੇ ਸਾਹਨ ਦਾ ਭੁਲੇਖਾ ਪਾਉਂਦੀ ਇਹ ਚੀਜ਼, ਤੇ ਕੁਆਲਿਟੀ ਜਿਹੜੀ ਤੁਹਾਨੂੰ ਇਹਦੇ ਵਿੱਚ ਆਟੋਮੈਟਿਕਲੀ ਪਤਾ ਲੱਗ ਜਾਣੀ ਆ। ਤੇ ਇਹਦੇ ਬਾਰੇ ਵੀ ਅੱਜ ਗੱਲਾਂ ਬਾਤਾਂ ਕਰਾਂਗੇ। ਤੁਹਾਨੂੰ ਪਤਾ ਵੀ ਚੀਜ਼ ਹਰ ਵਕਤ ਚੰਗੀ ਹੀ ਲਿਆ ਕੇ ਆਏ ਆ ਮਾਰਕੀਟ ਦੇ ਵਿੱਚ। ਜੇ ਗੱਲ ਆਪਾਂ ਇਸ ਕੱਟੇ ਦੀ ਕਰੀਏ ਤੇ ਇਹ ਪਿਛਲੀ ਗਰਮੀ ਦੇ ਵਿੱਚ ਜਿਹੜਾ ਆਪਾਂ ਲਿਆਂਦਾ ਸੀਗਾ, ਤੇ ਇਹਦੇ ਬਾਰੇ ਗੱਲਬਾਤ ਕਰਕੇ ਤੁਹਾਨੂੰ ਪ੍ਰੋਪਰ ਡਿਟੇਲ ਬਾਰੇ ਦੱਸਦੇ ਆ ਵੀ ਇਹ ਕਿਹੜੀ ਬਲੱਡ ਲਾਈਨ ਦਾ ਬੱਚਾ ਇਹ ਤੇ ਕਿੱਥੋਂ ਲੈ ਕੇ ਆਂਦਾ ਸੀ ਤੇ ਕਿਸ ਤਰ੍ਹਾਂ ਇਹ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਇਹ ਤਿਆਰ ਹੋਊਗਾ। ਤੇ ਮਿਲਾਉਣੇ ਆ ਤੁਹਾਨੂੰ ਅੱਜ ਫਿਰ, ਤੁਹਾਨੂੰ ਪਤਾ ਜਾਣਿਆ ਪਛਾਣਿਆ ਭਰਾ ਚਿਹਰਾ ਜਿਹੜਾ, ਤੁਹਾਨੂੰ ਉਹਦੇ ਬਾਰੇ ਫਿਰ ਜਾਣਕਾਰੀ ਤੇ ਚੰਗੀ ਚੀਜ਼ ਜਿਹੜੀ ਆਪਾਂ ਵਿਖਾਵਾਂਗੇ ਤੁਹਾਨੂੰ। ਤੁਹਾਨੂੰ ਪਤਾ ਵੀ ਮਾਰਕੀਟ ਦੇ ਵਿੱਚ ਵੀਡੀਓ ਘੱਟ ਪਾਈ ਦੀਆਂ, ਪਰ ਪਾਈ ਦੀ ਜਦੋਂ ਵੀ ਪਾਈ ਦੀ ਪੂਰੀ ਧੱਕ ਪਾਉਣ ਵਾਲੀ ਵੀਡੀਓ ਪਾਈ ਦੀ ਆ, ਚੰਗੀ ਪਾਈ ਦੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਠਾਕ ਭਾਈ।
ਨਾਮ ਕੀ ਆਪਣਾ?
ਮੇਰਾ ਨਾਮ ਤਾਲਬ ਹੈ ਜੀ।
ਉੱਚੀ ਬੋਲ।
ਤਾਲਬ ਹੈ ਮੇਰਾ ਨਾਮ।
ਤਾਲਬ। ਤੇ ਤਾਲਬ, ਫਿਰ ਇਹ ਆਪਾਂ ਕਦੋਂ ਲਿਆਂਦਾ ਕੱਟਾ ਇਹ?
ਇਹ ਪਿਛਲੀਆਂ ਗਰਮੀਆਂ ਨੂੰ ਲਿਆਂਦਾ ਸੀ, ਮੈਂ ਤਾਂ ਤੂੰ ਹੀ ਸੀ ਇੱਕ ਮੁੰਡਾ ਬਰਕਤ ਅਲੀ।
ਬਰਕਤ ਅਲੀ, ਮੈਂ ਤੋਂ ਤਿੰਨਾਂ ਲਿਆਂਦਾ ਸੀ ਨਾ ਆਪਾਂ।
ਹਾਂਜੀ ਹਾਂਜੀ।
ਤੇ ਇਹ ਕਿਹੜੇ ਕਿਹੜੀ ਥਾਂ ਤੋਂ ਆਇਆ ਇਹ?
ਮਲੋਟ ਤੋਂ।
ਮਲੋਟੋ ਲਿਆ। ਉੱਥੇ ਕਿਹੜਾ ਝੋਟਾ ਪੁਰਾਣਾ ਰਹਿ ਗਿਆ?
ਹੀਰਾ, ਹੀਰਾ ਸੀ ਉਹਦਾ ਨਾਂ।
ਹਾਂ, ਹੀਰਾ।
ਹੀਰਾ, ਹੀਰਾ।
ਹੀਰੇ ਦਾ ਇਹ ਪੋਤਾ ਆ ਗਿਆ ਜਿਹੜਾ। ਇਹ ਆਪਾਂ ਗੱਲ ਕਰੀਏ ਤੇ ਜਿਹੜਾ ਹੀਰਾ ਬਾਦਲ ਫਾਰਮ ਤੇ ਇੰਪੋਰਟ ਹੋ ਗਿਆ ਸੀ ਪਾਕਿਸਤਾਨ ਤੋਂ, ਤੇ ਉਹਦਾ ਇਹ ਬੱਚ ਪੋਤਰਾ ਆ ਗਿਆ ਜੀ। ਜਿਹੜਾ ਹੀਰਾ ਸਾਹਣ ਕਾਦਰਾਬਾਦ ਸੀਮੈਂਟ ਬੈਂਕ ਦੇ ਵਿੱਚੋਂ ਪਾਕਿਸਤਾਨ ਤੋਂ ਆਇਆ ਸੀਗਾ ਤੇ ਉਹਦਾ ਇਹ ਪੋਤਰਾ ਆ ਗਿਆ ਜੀ ਹੀਰੇ ਬੁੱਲ ਦਾ। ਕਿਉਂਕਿ ਹੀਰਾ ਜਦੋਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਿਲਾਮ ਹੋ ਗਏ ਜਾਂ ਕਿਸ ਤਰ੍ਹਾਂ ਕਿਹੜੇ ਹਿਸਾਬ ਨਾਲ ਉਹ ਚਲਾ ਗਿਆ ਸੀਗਾ ਉੱਥੇ। ਆਪਣੇ ਵੀਰ ਬੈਠੇ ਆ।
ਕੋਲ ਲਿਆਂਦਾ ਵਾ ਤੇ ਹਨਾ ਮੱਦੀ ਕੋਲ ਪਹਿਲਾਂ ਬਾਜ ਝੋਟਾ ਸੀ ਆ, ਬਾਜ ਬਾਜ ਝੋਟੇ ਦਾ ਆ ਗਿਆ ਯਾਨੀ ਕਿ ਇਹ ਬੱਚਾ।
ਹਾਂਜੀ ਹਾਂਜੀ।
ਤੇ ਬਾਜ ਦਾ ਯਾਨੀ ਇਹ ਹੈਗਾ ਜੀ ਹੀਰੇ ਦਾ, ਹੀਰਾ ਬਲੱਡ ਲਾਈਨ ਆ ਗਿਆ, ਯਾਨੀ ਕਿ ਹੀਰੇ ਦਾ ਇਹ ਪੋਤਰਾ ਆ ਗਿਆ। ਤੇ ਮਲੋਟ ਤੋਂ ਲਿਆ ਸੀ। ਤੇ ਕੁਆਲਿਟੀ ਤੁਹਾਨੂੰ ਇਹਦੇ ਵਿੱਚ ਵਿਖਾਉਣੇ ਆ। ਪਹਿਲਾਂ ਤੁਸੀਂ ਅੱਖ ਦੇਖੋ, ਬਿਲਕੁਲ ਪਾਰ ਵਾਲੀ ਦੇਖੋ, ਇਸ ਤਰ੍ਹਾਂ ਦੀ ਪਾਰ ਦੇ ਵਿੱਚ ਅੱਖ ਹੁੰਦੀ ਆ। ਥੋੜਾ ਜਿਹਾ ਇੱਧਰ ਵੀ ਜਵਾਬ ਹੈਗਾ ਤੇ ਮੱਥੇ ਤੇ ਫੁੱਲ ਆ ਗਿਆ। ਤੇ ਇਹਦੀ ਧੁੰਨੀ ਗੋਲੀ ਦਾ ਵੇਖੋ ਸਾਫ਼ ਆ, ਆਪਾਂ ਇਹਨੂੰ ਮੋਹਰਾ ਕ੍ਰਾਸ ਨਹੀਂ ਕਹਿ ਸਕਦੇ।
ਨਹੀਂ ਨੀਲੀ ਦਾ ਇਹ।
ਆਹ ਦੇਖੋ, ਤੇ ਇਹ ਨੀਲੀ ਦਾ ਆਹ ਵੇਲੋ ਝਾਲਰ ਦੇਖੋ, ਇਹਦੇ ਵਿੱਚ ਜਮਾਂ ਹੀ ਧੁੰਨੀ ਹੈ ਨਹੀਂ ਤੇ ਨਾ ਕੋਲੀ ਹੈਗੀ। ਇਹ ਇਹਦੀ ਜ਼ੁਬਾਨ ਚੈੱਕ ਕਰਾ ਮੜੀ ਨਾਲ, ਜ਼ੁਬਾਨ ਇਹਦੀ ਗੁਲਾਬੀ ਆ, ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਗੁਲਾਬੀ ਜ਼ੁਬਾਨ ਦਾ ਬੱਚਾ ਆ ਗਿਆ। ਹੱਥ ਹੱਥ ਮਾਰ
ਗੁਲਾਬੀ ਆ।
ਤੇ ਚੈੱਕ ਕਰਾਉਣੇ ਤੁਹਾਨੂੰ ਜ਼ੁਬਾਨ। ਆਹ ਵੇਖੋ ਮੂੰਹ ਕੱਢਦੀ ਕੱਢਦਾ ਪਿਆ ਬਾਹਰ, ਗੁਲਾਬੀ ਜ਼ੁਬਾਨ ਆ ਗਈ, ਆਹ ਵੇਖ ਲਓ। ਠੀਕ ਹੈ ਜੀ, ਗੁਲਾਬੀ ਜ਼ੁਬਾਨ ਆ। ਤੇ ਉਸ ਤੋਂ ਬਾਅਦ ਬੋਡੀ ਬਣਤਰ ਦੇਖ ਸਕਦੇ ਇਹਦੀ। ਤੇ ਅਜੇ ਇਹ ਖੀਰਾ, ਟੈਸਟੀਕਲ ਬਣਤਰ ਵੀ ਜਿਹੜੇ ਚੈੱਕ ਕਰਾਉਣੇ, ਥੋੜਾ ਜਿਹਾ ਤੁਹਾਨੂੰ ਤੋੜ ਕੇ ਵਿਖਾਉਣੇ ਆ। ਚਲੋ ਖੋਲ ਇਹਨੂੰ, ਚੈੱਕ ਕਰੋ ਜੀ ਕੁਆਲਿਟੀ। ਤੁਹਾਨੂੰ ਪਤਾ ਵੀ ਚੀਜ਼ ਹਮੇਸ਼ਾ ਚੰਗੀ ਆਈ ਆ, ਨਾਲ ਬਣਤਰ ਦਾ ਬਿਲਕੁਲ ਸਾਫ਼ ਆ। ਇੱਕ ਪੰਨੇ ਹੀਰਾ ਬਲੱਡ ਲਾਈਨ ਆ ਗਿਆ ਜੀ, ਇਹ ਜਿਹੜਾ ਕਾਦਰਾਬਾਦ ਸੀਮਨ ਬੈਂਕ ਤੋਂ ਹੀਰਾ ਆਇਆ ਸੀਗਾ, ਉਹਦਾ ਇਹ ਪੋਤਰਾ ਆ ਗਿਆ ਜੀ। ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ। ਤੁਹਾਨੂੰ ਪਤਾ ਵੀ ਜਾਨਵਰ ਹਮੇਸ਼ਾ ਚੰਗਾ ਹੀ ਲਿਆਂਦਾ। ਤੇ ਇੱਕ ਹੋਰ ਚੰਗੀ ਚੀਜ਼ ਆਪਾਂ ਲੈ ਕੇ ਆਏ ਆ ਕੱਢ ਕੇ ਮਾਰਕੀਟ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੇ ਵੀ ਰਿਜ਼ਲਟ ਵਿਖਾਵਾਂਗੇ, ਸਾਰਾ ਕੁਝ ਮਾਰਕਿੰਗ ਵਿਖਾਵਾਂਗੇ। ਚੈੱਕ ਕਰ ਸਕਦੇ ਆ, ਬਿਲਕੁਲ ਟੌਪ ਕਲਾਸ ਬਲੱਡ ਲਾਈਨ ਦਾ ਬੱਚਾ। ਸਿੰਗ ਵੀ ਹੀਰੇ ਤਰ੍ਹਾਂ ਛੋਟੇ ਛੋਟੇ, ਤੇ ਆ ਮੂੰਹ ਵੀ ਦੇਖ ਲਓ ਹੀਰੇ ਵਾਲਾ ਹੀ ਲੱਗਾ ਅੱਗੋਂ ਜਮਾਂ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਤੇ ਬਾਕੀ ਖੋਲਦੇ ਹੁਣ ਤੇ ਚੈੱਕ ਕਰੋ ਇਹਨੂੰ। ਦੇਖੋ ਜੀ ਬਣਤਰ ਦੇਖੋ ਇਹਦਾ, ਬਾਡੀ ਸਕੋਰ ਦੇਖ ਸਕਦੇ ਕਿੱਡਾ ਘੈਂਟ ਆ, ਦੇਖ ਲਓ।
ਓਕੇ ਓਕੇ।
ਬਿਲਕੁਲ ਹੀਰੇ ਦਾ ਭੁਲੇਖਾ ਪਾਉਂਦਾ, ਬਿਲਕੁਲ ਹੀਰੇ ਦਾ ਭੁਲੇਖਾ ਪਾਉਂਦਾ ਜੀ। ਕੁਆਲਿਟੀ ਦੇਖ ਲਓ, ਬਹੁਤ ਹੀ ਵਧੀਆ ਕੱਟਾ ਯਾਨੀ ਕਿ ਤਿਆਰ ਹੋਣਾ ਕਿਸੇ ਟਾਈਮ। ਨਲਾਂ ਦਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਕੁਆਲਿਟੀ ਦੇਖੋ ਇਹਦੇ ਵਿੱਚ, ਨਾਲ ਨਾਲ ਬਹੁਤ ਸੋਹਣੇ ਆ, ਸਾਫ ਸੁਥਰਾ ਬੱਚਾ ਇਹ, ਦੇਖ ਲਓ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਚਾਰ ਚੰਨ ਲਾਊਗਾ, ਬਹੁਤ ਵਧੀਆ ਕੁਆਲਿਟੀ ਦਾ, ਸ਼ਾਨਦਾਰ। ਜਿਹੜੇ ਨਾਲਾਂ ਤੁਹਾਨੂੰ ਦਿਖਾਉਂਦੇ ਅੰਦਰਲੀ ਸਾਈਡ ਜਿਹੜੇ ਇਹਦੇ ਨਾਲ ਲੱਗੇ ਆ, ਚੈੱਕ ਕਰ ਸਕਦੇ ਆ ਤੁਸੀਂ, ਬਹੁਤ ਵਿਰਲਾਂ ਦੇ ਨਾਲ।
ਤੇ ਧੰਨਵਾਦ ਜਿਹੜਾ ਯੂਟਿਊਬਰ ਵੀਰ ਤੇ ਜਿਹੜੇ ਆਪਣੇ YouTube ਦੇ ਨਾਲ ਜੁੜੇ ਆ ਤੇ Facebook ਵਾਲੇ ਚੈਨਲ ਵਾਲੇ ਵੀਰਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਾਂ ਨੂੰ ਇੰਨਾ ਪਿਆਰ ਕਰਦੇ ਆ। ਬਹੁਤ ਬਹੁਤ ਮਿਹਰਬਾਨੀ ਤੇ ਧੰਨਵਾਦ। ਤੇ ਉਹ ਤੁਹਾਨੂੰ ਨਵੀਂ ਵੀਡੀਓ ਇੱਕ ਹੋਰ ਨਾਲ ਅਪਡੇਟ ਕਰਕੇ ਵਿਖਾ ਦਿੰਨੇ ਆ। ਜਿਹੜਾ ਪੁਰਾਣਾ ਲਿਆਂਦਾ ਸੀ ਕੱਟਾ, ਉਹ ਵੀ ਦੁਬਾਰਾ ਸ਼ੂਟ ਕਰ ਦਿੰਨੇ ਅੱਜ। ਧੰਨਵਾਦ ਵੀਰੋ।
ਹਾਂ।